ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਰਮਦਾਸ ਪਹੁੰਚੇ ਹੋਏ ਜੀ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਅਜਨਾਲਾ। ਅੱਜ ਇੱਥੇ ਆਪਾਂ ਇੱਕ ਬਿਲਡਿੰਗ ਦੀ ਵੀਡੀਓ ਬਣਾਉਣ ਲੱਗੇ ਆ। ਬਣਿਆ ਬਣਾਇਆ ਘਰ ਆ ਜੀ, ਕੋਠੀ ਟਾਈਪ, ਠੀਕ ਹੈ ਜੀ, ਵਿੱਚ ਦੁਕਾਨ ਆ। ਤੇ ਆਓ ਫਿਰ ਆਪਾਂ ਵੀਰਾਂ ਨਾਲ ਗੱਲਬਾਤ ਕਰਦੇ ਆ ਤੇ ਇਹਦੀ ਸਾਰੀ ਡਿਟੇਲ ਪਤਾ ਕਰਦੇ ਜੀ ਆਪਾਂ। ਹੋਰ ਸਭ ਠੀਕ ਠਾਕ ਜੀ?
ਠੀਕ ਠਾਕ, ਵਧੀਆ ਵੀਰ ਜੀ, ਤੁਸੀਂ ਸੁਣਾਓ?
ਚਲੋ, ਪਹਿਲਾਂ ਇੱਕ ਵਾਰ ਤੁਸੀਂ ਆਪਣਾ ਐਡਰੈਸ ਦੱਸ ਦਿਓ।
ਸਾਡਾ ਪਿੰਡ ਹੈਗਾ ਜੀ ਰਮਦਾਸ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ, ਠੀਕ ਆ। ਇਹ ਕਿਹੜੇ ਰੋਡ ਤੇ ਰਹਿ ਗਿਆ ਜੀ ਆਪਣਾ ਘਰ?
ਇਹ ਆਪਣਾ ਰੋਡ ਹੈਗਾ ਜੀ ਅਜਨਾਲਾ ਰੋਡ।
ਅੱਛਾ, ਅਜਨਾਲਾ ਰੋਡ, ਠੀਕ ਆ।
ਹਾਂਜੀ
ਤੇ ਇਸ ਟਾਈਮ ਬਿਲਡਿੰਗ ਸੇਲ ਆ ਸਾਰੀ ਇਹ?
ਹਾਂਜੀ, ਇਹ ਸਾਰੀ ਬਿਲਡਿੰਗ ਸੇਲ ਹੈ ਜਿਹਦੀ ਮਤਲਬ ਇਹਦੀ ਹੈਗੀ ਆ ਪਲਾਟਿੰਗ ਦੇ ਵਿੱਚ ਅਠਤਾਲੀ ਮਰਲੇ ਸੱਤ ਸਰਸਾਈਆਂ ਥਾਂ ਵਾ।
ਹਾਂਜੀ ਹਾਂਜੀ। ਅੱਛਾ, ਅਠਤਾਲੀ ਮਰਲੇ। ਅੱਜ ਤੁਰਿਆ ਤੁਰਿਆ।
ਸੱਤ ਸਰਸਾਈਆਂ।
ਤੇ ਵੀਰ ਜੀ ਕਿੰਨੇ ਇਹਦੇ 'ਚ ਉੱਪਰ ਵੀ ਸਟੋਰ ਵੀ ਬਣੀ ਹੈ ਜੀ?
ਹਾਂਜੀ, ਉੱਪਰ ਵੀ ਬਣੀ ਹੈ ਜੀ, ਥੱਲੇ ਵੀ ਆਪਣੀ ਪੂਰੀ ਸਟੋਰ ਤਿਆਰ ਆ।
ਅੱਛਾ, ਥੱਲੇ ਇਸ ਟਾਈਮ ਕਮਰੇ ਕਿੰਨੇ ਜੀ?
ਸਾਡੇ ਥੱਲੇ ਦੋ ਬੈੱਡਰੂਮ ਜੇ, ਇੱਕ ਹੈਗਾ ਜੇ ਸਟੋਰ ਰੂਮ, ਇੱਕ ਕਿਚਨ।
ਹਾਂਜੀ। ਅੱਛਾ, ਠੀਕ। ਗੋਰਾ ਦਿਖਾ ਦੇ, ਇਹ ਸਟੋਰ ਰੂਮ ਆ ਗਿਆ ਬਾਈ ਹੋਣਾ ਦਾ, ਆਹ ਦਿਖਾ ਦੇ ਕਰਾਂ ਦੀ, ਠੀਕ ਹੈ। ਤੇ ਇਹ ਬੈੱਡਰੂਮ ਆ ਗਿਆ ਨਾ ਜੀ, ਇਹ ਲੈਟਰਿਨ ਬਾਥਰੂਮ ਆ ਗਿਆ ਨਾ ਤੁਹਾਡਾ।
ਹਾਂਜੀ, ਇਹ ਬੈੱਡਰੂਮ ਆ ਗਿਆ। ਹਾਂਜੀ
ਤੇ ਆਹ ਦੁਕਾਨ ਆ ਗਈ ਇਹਨਾਂ ਦੀ, ਹਨਾ ਜੀ?
ਹਾਂਜੀ, ਥੋ ਦੋ ਦੁਕਾਨਾਂ ਜੀ ਥੱਲੇ।
ਦੋ ਦੁਕਾਨਾਂ ਆ ਗਈਆਂ ਥੱਲੇ। ਬਾਕੀ ਤੁਹਾਨੂੰ ਇੱਕ ਵਾਰੀ ਬਾਹਰੋਂ ਵਿਖਾਵਾਂਗੇ, ਉੱਪਰੋਂ ਵਿਖਾਵਾਂਗੇ। ਤੇ ਆਜੋ ਕੋਲ ਅੰਦਰ ਨੂੰ ਆਜੋ। ਇਹ ਵੀਰ ਜੀ ਟੋਟਲ ਹੈਗੇ ਆ ਅਠਤਾਲੀ ਮਰਲੇ,
ਅਠਤਾਲੀ ਮਰਲੇ ਸੱਤ ਸਰਸਾਈਆਂ।
ਅਠਤਾਲੀ ਮਰਲੇ ਸੱਤ ਸਰਸਾਈਆਂ, ਠੀਕ ਆ।
ਸੱਤ ਸਰ ਹਾਂਜੀ ਵੀਰ ਜੀ,
ਇਹ ਆਪਾਂ ਜਿਹੜੇ ਮਰਲੇ ਇਹਨਾਂ ਨੂੰ ਛੋਟਿਆਂ 'ਚ ਗਿਣੀਏ ਕਿ ਵੱਡਿਆਂ 'ਚ ਗਿਣੀਏ ਜੀ?
ਇਹ ਛੋਟੇ ਮਰਲਿਆਂ 'ਚ ਵੀਰ ਜੀ, ਜੋ ਪਲਾਟਿੰਗ ਰੇਟ ਚੱਲਦਾ, ਜੋ ਪਲਟਾ ਪਲਾਟਿੰਗ ਦੀ ਮਿਣਤੀ ਚੱਲਦੀ ਹੈ ਉਹ ਜੀ।
ਅੱਛਾ, ਛੋਟੇ ਮਰਲਿਆਂ ਤੇ ਆ। ਅੱਛਾ, ਠੀਕ ਆ, ਠੀਕ ਆ, ਠੀਕ ਆ। ਤੇ ਆਹ ਪਿੱਛੇ ਤੁਹਾਡਾ ਆ ਗਿਆ ਪਸ਼ੂਆਂ ਦਾ।
ਇਹ ਹਾਂਜੀ, ਸਾਰਾ ਮਤਲਬ ਖੁੱਲਾ ਮਗਰ ਪਸ਼ੂਆਂ ਦਾ।
ਹਾਂਜੀ ਹਾਂਜੀ, ਬਿਲਕੁਲ। ਤੇ ਆਹ ਵੀਰ ਜੀ ਜਿਹੜਾ ਆ ਗਿਆ ਇਹ ਤੂੜੀ ਦਾ ਸਟੋਰ ਆ ਗਿਆ, ਠੀਕ ਆ।
ਇਹ ਤੂੜੀ ਦਾ ਸਟੋਰ। ਹਾਂਜੀ ਵੀਰ ਜੀ,
ਇਹ ਵੈਸੇ ਸਾਰਾ ਟੋਟਲ ਹੀ ਆ ਨਾ ਜੀ ਇਹ?
ਇਹ ਸਾਰਾ ਏਰੀਆ ਜੀ। ਇੱਕ ਮਗਰਲੇ ਬੰਨੇ ਵੀ ਆਪਾਂ ਨੂੰ ਰਸਤਾ ਆਉਂਦਾ ਗਿਆਰਾਂ ਫੁੱਟ ਦਾ।
ਹਾਂਜੀ ਹਾਂਜੀ। ਅੱਛਾ, ਉਧਰ ਵੀ ਆਂਦਾ।
ਹਾਂਜੀ ਹਾਂਜੀ,
ਤੇ ਜਿਹੜੀ ਪਹਿਲੀ ਗਲੀ ਆ ਉਹਦਾ ਕਿੰਨਾ?
ਉਹ ਆਪਣੀ ਹੈਗੀ ਆ ਕੋਈ ਪੱਚੀ ਛੱਬੀ ਫੁੱਟ।
ਪੱਚੀ ਫੁੱਟ ਫੁੱਟ ਹੈਗੀ ਹੈ ਨਾ।
ਹਾਂਜੀ ਹਾਂਜੀ ਹਾਂਜੀ, ਪੱਚੀ ਛੱਬੀ ਫੁੱਟ।
ਵੈਸੇ ਤਾਂ ਟਰੱਕ ਟਰੱਕ ਤੁਰੇ ਜਾਂਦੇ ਉਧਰ ਦੀ ਨਾ।
ਮਤਲਬ ਨਹੀਂ, ਟਰੱਕ ਵਿੱਚੋਂ ਦੀ ਘੁੰਮ ਜਾਂਦਾ।
ਅੱਛਾ, ਵਿੱਚੋਂ ਘੁੰਮ ਜਾਂਦਾ।
ਹਾਂਜੀ, ਕੋਈ ਚੱਕਰ ਨਹੀਂ ਇਹੋ ਜਿਹਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ
ਤੇ ਆ ਮਤਲਬ ਕਿ ਸਾਰਾ ਇਹ ਪਸ਼ੂਆਂ ਦਾ ਆ ਗਿਆ ਜੀ।
ਹਾਂਜੀ, ਇਹ ਆਪਣਾ ਆਪਣਾ ਪਸ਼ੂਆਂ ਦਾ, ਆਹ ਆਪਣਾ ਖਾਦ ਦਵਾਈ ਦਾ ਸਟੋਰ ਰੂਮ, ਆਪਣੇ ਸੰਦ ਲਾਉਣ ਵਾਸਤੇ।
ਹਾਂਜੀ। ਤੇ ਆ ਹਾਂਜੀ, ਗੱਡੀਆਂ ਗੁੱਡੀਆਂ ਖੜ ਸਕਦੀਆਂ ਨਾ ਜੀ।
ਹਾਂਜੀ,
ਤੇ ਗੋਰਾ ਦਿਖਾ ਰਿਹਾ, ਵੇਖੋ ਬਹੁਤ ਸੋਹਣਾ ਸ਼ੈੱਡ ਬਣਾਇਆ ਵੀਰ ਉਹਨਾਂ ਨੇ। ਤੇ ਗੱਡੀਆਂ ਵੀ ਖੜ ਸਕਦੀਆਂ, ਜਿਵੇਂ ਮੰਨ ਲਓ ਕੋਈ ਆਰਾ ਸੰਦ ਫੜੇ ਵੀ ਖੜਾ ਸਕਦੇ ਕਿ ਨਹੀਂ ਜੀ।
ਸੰਦ ਸਾਰਾ ਸਾਰਾ ਜੀ। ਹਾਂਜੀ,
ਤੇ ਇੱਧਰ ਆ ਗਿਆ ਪਸ਼ੂਆਂ ਦਾ,
ਇੱਧਰ ਆਪਣੇ ਪਸ਼ੂਆਂ ਦਾ ਵੀਹ ਪਸ਼ੂਆਂ ਦਾ ਆਪਣਾ ਸ਼ੈੱਡ।
ਅਲੱਗ-ਅਲੱਗ ਬਣਾਇਆ ਵਾ। ਆਹ ਪਸ਼ੂਆਂ ਦਾ ਆ ਗਿਆ ਜੀ, ਠੀਕ।
ਹਾਂਜੀ, ਉਹ ਇੱਧਰ ਟੋਕਾ ਆ ਗਿਆ।
ਉਧਰ ਟੋਕਾ ਆ ਗਿਆ ਤੇ ਪਰਲੀ ਸਾਈਡ ਤੇ ਤੂੜੀ, ਉਹ ਵੀ ਤੁਹਾਨੂੰ ਦਿਖਾਉਂਦੇ ਆ, ਤੂੜੀ ਦਾ ਸਿਸਟਮ ਆ ਗਿਆ।
ਹਾਂਜੀ, ਮਗਰ ਬਾਹਰ ਇੱਧਰ ਗਿਆਰਾਂ ਫੁੱਟ ਦਾ ਰੋਡ ਆਉਂਦਾ ਜੇ।
ਅੱਛਾ, ਇਹ ਗਿਆਰਾਂ ਫੁੱਟ ਦਾ ਰੋਡ ਆ ਆ ਗਿਆ ਨਾ ਮਗਰ ਜੀ,
ਹਾਂਜੀ ਹਾਂਜੀ,
ਠੀਕ ਆ।
ਇਹ ਗਿਆਰਾਂ ਫੁੱਟ ਦਾ ਰੋਡ ਆਉਂਦਾ।
ਤੇ ਆਹ ਜਿਹੜੀ ਸੜਕ ਨਿਕਲ ਜਾਂਦੀ ਵੀਰ ਜੀ ਫਤਿਹਗੜ੍ਹ ਚੂੜੀਆਂ ਰੋਡ ਨੂੰ ਨਿਕਲ ਜਾਂਦੀ,
ਇਹ ਫਤਿਹਗੜ੍ਹ ਚੂੜੀਆਂ ਰੋਡ ਨਿਕਲ ਜਾਂਦਾ ਜੀ। ਬਾਕੀ ਅਸੀਂ ਡੇਢ ਮਰਲਾ ਥਾਂ ਇੱਧਰ ਬਾਕੀ ਖੁੱਲਾ ਛੱਡਿਆ ਹੈ।
ਇਹ ਵਿੱਚ ਟੋਟਲ ਨਾਲ ਹੀ ਹੈ ਸਾਰਾ ਇਹ।
ਹਾਂਜੀ, ਨਾਲ ਹੀ ਜੀ, ਨਾਲ ਹੀ ਆ।
ਤੇ ਆਹ ਜਿਹੜਾ ਰੋਡ ਨਿਕਲਦਾ ਜੀ ਸਿੱਧਾ ਫਤਿਹਗੜ੍ਹ ਚੂੜੀਆਂ।
ਇਹ ਫਤਿਹਗੜ੍ਹ ਚੂੜੀਆਂ ਰੋਡ।
ਤੇ ਇਲਾਕਾ ਵੀ ਸੋਹਣਾ ਵੈਸੇ।
ਹਾਂਜੀ,
ਚਲੋ ਤੇ ਆ ਜਾਓ ਉੱਧਰ ਫਿਰ।
ਇਹ ਕਿੰਨਾ ਟਾਈਮ ਹੋ ਗਿਆ ਵੀਰ ਜੀ ਪਾਈ ਨੂੰ ਇਹ ਸਾਰੀ ਬਿਲਡਿੰਗ ਨੂੰ?
ਇਹ ਬਿਲਡਿੰਗ ਬਣੀ ਨੂੰ ਦੋ ਹਜ਼ਾਰ ਸੋਲਾਂ ਦੀ ਬਣੀ ਹੈ ਵੀਰ ਜੀ।
ਅੱਛਾ, ਦੋ ਹਜ਼ਾਰ ਸੋਲਾਂ, ਫਿਰ ਤਾਂ ਟਾਈਮ ਥੋੜਾ ਹੀ ਹੋਇਆ ਫਿਰ ਤਾਂ ਨਾ।
ਦੋ ਹਜ਼ਾਰ ਸੌ ਥੋੜਾ ਹੀ। ਹਾਂਜੀ ਹਾਂਜੀ।
ਠੀਕ ਆ।
ਇਹ ਤਾਂ ਹੁਣ ਅਸੀਂ ਆਪਣਾ ਮਨ ਬਣਾ ਲਿਆ ਵੀ ਖੇਤਾਂ 'ਚ ਜਾ ਕੇ ਬਣਾਉਂਦਾ।
ਇਹ ਫਿਰ ਤੁਸੀਂ ਹੁਣ ਵੇਚ ਕਾਹਤੋਂ ਰਹੇ ਜੀ?
ਇਹ ਆਪਣੇ ਖੇਤਾਂ 'ਚ ਘਰ ਪਾਉਣ ਵਾਸਤੇ ਜੀ।
ਅੱਛਾ, ਉਧਰ ਆਪਣਾ ਖੇਤ ਘਰ ਬਣ ਰਹੇ ਜੀ।
ਹਾਂਜੀ ਹਾਂਜੀ
ਠੀਕ ਆ। ਇਹ ਬਣਾਈ ਫਿਰ ਬੜੀ ਰੀਝ ਨਾਲ ਹੋਈ ਬਾਈ ਜੀ, ਹਨਾ?
ਹਾਂਜੀ। ਥੱਲਿਓਂ ਸਿਰਫ ਪਲੇਟਾਂ ਦਾ ਕੰਮ ਰਹਿੰਦਾ, ਉੱਪਰ ਤੇ ਪੂਰਾ ਵਾ।
ਅੱਛਾ, ਠੀਕ ਆ।
ਉੱਪਰ ਤੁਸੀਂ ਵੇਖੋ ਜਾ ਕੇ।
ਮਤਲਬ ਕਿ ਦੋ ਟੱਬਰ ਵਧੀਆ ਰਹਿ ਸਕਦੇ ਹਨਾ ਜੀ, ਥੱਲੇ ਵੀ ਤੇ ਉੱਪਰ ਵੀ।
ਹਾਂਜੀ, ਉੱਪਰ ਵੀ। ਹਾਂਜੀ, ਲਾਗੇ ਜੇ ਮੰਨ ਲਓ ਹੋਰ ਕਿਸੇ ਨੇ ਬਣਾਉਣਾ ਹੋਵੇ ਤੇ ਜਿੰਨਾ ਮਰਜ਼ੀ ਬਣਾਈ ਜਾਵੇ।
ਹਾਂ, ਇੱਧਰ ਵੇਖੋ, ਬਹੁਤ ਇੱਧਰ ਪਿਆ ਵਾ, ਇਹ ਨਹੀਂ ਗੱਲ ਹੈਗੀ।
ਹਾਂਜੀ, ਸੱਠ ਫੁੱਟ ਫਰੰਟ ਹੈ ਅੱਗੋਂ ਮੇਨ ਰੋਡ ਤੇ।
ਅੱਛਾ, ਸੱਠ ਫੁੱਟ ਹੈਗਾ, ਠੀਕ ਆ।
ਹਾਂਜੀ,
ਤੇ ਦੁਕਾਨਾਂ ਦੋ ਆ ਗਈਆਂ ਵਿੱਚ ਕਰਿਆਨੇ, ਉਹ ਤੁਹਾਡੇ ਆਪਦੀਆਂ ਜੀ?
ਦੋ ਦੁਕਾਨਾਂ ਆਪਣੇ ਹੀ ਆਪਣੀਆਂ।
ਠੀਕ ਆ। ਆਜੋ ਉੱਪਰ ਚਲੀਏ ਫਿਰ ਆਪਾਂ।
ਆ ਜਾਓ।
ਲਿਆ ਗੋਰਾ ਕੋਈ ਇੱਧਰ ਹੈਗਾ, ਇਹ ਵੀ ਰਸੋਈ ਆ ਗਈ ਹੈ ਨਾ ਜੀ, ਇੱਕ ਪੁਰਾਣੀ ਰਸੋਈ।
ਹਾਂਜੀ ਹਾਂਜੀ, ਪੁਰਾਣੀ ਰਸੋਈ।
ਤੇ ਆ ਵੀ ਬੈਡ, ਇਹ ਕਮਰੇ ਜੀ ਇਹ?
ਇਹ ਰਸੋਈ।
ਅੱਛਾ, ਇਹ ਰਸੋਈ ਆ ਗਈ ਆ, ਇਹ ਵੀ ਦਿਖਾ ਦਿਓ ਮਾੜਾ ਜਿਹਾ।
ਹਾਂਜੀ,
ਲਓ ਜੀ, ਠੀਕ ਆ। ਇਹ ਤੁਸੀਂ ਬਸ ਐਂ ਹੀ ਲੱਗਾ ਲੱਗਾ ਦੇਣਾ ਸਮਾਨ ਸਾਰਾ?
ਨਹੀਂ, ਆਪਣਾ ਸਮਾਨ ਜੋ ਲੱਗਾ ਵਾ ਫਿਟਿੰਗ ਵਗੈਰਾ ਵਿੱਚ ਕੇ।
ਹਾਂਜੀ ਹਾਂ ਹਾਂ, ਜਿਵੇਂ ਫਰਨੀਚਰ ਦਾ ਉਹਦਾ ਬਟ ਆਣਾ ਉਹ ਬਿਲਕੁਲ ਬਿਲਕੁਲ।
ਹਾਂ, ਫਰਨੀਚਰ ਨਹੀਂ ਨਹੀਂ ਫਰਨੀਚਰ ਨਹੀਂ।
ਤੇ ਆ ਕੀ ਆ ਗਿਆ ਜੀ?
ਇਹ ਵੀ ਬੈੱਡਰੂਮ ਹੈ ਜੀ।
ਅੱਛਾ, ਇਹ ਵੀ ਬੈੱਡਰੂਮ, ਇਹ ਵੀ ਦਿਖਾ ਦਿਓ। ਇਹ ਫਿਰ ਥੱਲੋਂ ਕੰਮ ਨਿਬੜ ਜੂਗਾ ਨਾ ਜੀ।
ਹਾਂਜੀ
ਆਹ ਦੇਖੋ ਜੀ, ਆਹ ਬੈੱਡਰੂਮ ਆ ਗਿਆ। ਬਸ ਠੀਕ ਆ, ਆ ਜਾਓ। ਤੇ ਆ ਵੀ ਬੈੱਡਰੂਮ ਆ ਗਿਆ ਨਾ ਜੀ।
ਹਾਂਜੀ, ਇਹ ਵੀ ਬੈੱਡਰੂਮ ਹੈ ਜੀ।
ਚਲੋ, ਤੇ ਹੁਣ ਆ ਜਾਓ ਉੱਪਰਲੇ ਪਾਸੇ। ਇਹ ਸਾਰਾ ਲੈਂਟਰ ਹੀ ਹੈ ਵੀਰ ਜੀ ਨਾ ਟੋਟਲ?
ਸਾਰਾ ਲੈਂਟਰ ਹੈ ਜੀ, ਅਠਾਰਾਂ ਸੈਂਕੜੇ ਥੱਲੇ ਜੇ, ਸਾਢੇ ਸੋਲਾਂ ਸੈਂਕੜੇ ਉੱਪਰ।
ਅੱਛਾ, ਠੀਕ ਆ। ਇਹਦਾ ਹਜੇ ਮੈਨੂੰ ਐਂ ਲੱਗਦਾ ਜੇ ਤੁਸੀਂ ਜਿਵੇਂ ਥੋੜਾ ਟਾਈਮ ਹੀ ਹੋਇਆ ਬਣਾਏ ਨੂੰ ਉੱਪਰ।
ਹਾਂਜੀ, ਇਹ ਦੋ ਹਜ਼ਾਰ ਸੋਲਾਂ ਦਾ। ਛੋਟਾ ਬ੍ਰਦਰ ਕੈਨੇਡਾ ਵਾ।
ਅੱਛਾ, ਆ ਲੈ ਜੀ ਗੱਲ ਠੀਕ। ਇਹ ਹਜੇ ਰਸੋਈ ਦੀ ਤਿਆਰੀ ਹਜੇ।
ਇਹ ਰਸੋਈ, ਮਤਲਬ ਰਸੋਈ ਫਿਰ ਅਸੀਂ ਛੋਟਾ ਜੀ ਤਾਂ ਫੈਮਿਲੀ ਆ, ਉਹ ਥੱਲੜਾ ਸਾਡਾ ਸਰੀ ਜਾਂਦਾ।
ਹਾਂਜੀ ਹਾਂਜੀ। ਦੇਖੋ ਜੀ, ਯਾਰ ਹਜੇ ਨਿਊ ਕੰਮ ਹੀ ਆ ਹਜੇ, ਸਮਝ ਲਓ ਹਜੇ ਇਹਦਾ ਬਾਈ ਨੇ ਦੂਜੇ ਬਾਹਰ ਆ। ਤੇ ਆ ਵੀ ਬੈੱਡਰੂਮ ਆ ਗਏ ਜੀ।
ਇਹ ਹਾਂ ਹੈਗਾ ਜੀ ਡਰਾਇੰਗ ਰੂਮ, ਇੱਕ ਆਹ ਬੈੱਡਰੂਮ,
ਬਿਲਕੁਲ ਠੀਕ ਆ।
ਇੱਕ ਆਹ ਡਰੈਸਿੰਗ ਰੂਮ।
ਅੱਛਾ, ਇਹ ਆਪਣਾ ਇਹ ਬਾਥਰੂਮ ਅਟੈਚ ਨਹੀਂ ਇਹਦੇ ਨਾਲ, ਇਹ ਅਲੱਗ ਅਲੱਗ ਨਾ ਜੀ।
ਨਹੀਂ ਨਾ ਜੀ, ਉਹ ਹਾਂਜੀ, ਬਾਥਰੂਮ ਉਧਰ ਹੀ ਹੈ ਇੱਕੋ ਹੀ, ਕਿਉਂਕਿ ਛੋਟੇ ਜਿਹੇ ਪੋਰਸ਼ਨ ਚ ਇੱਕੋ ਹੀ ਬਣਾਇਆ।
ਹੂੰ, ਬਾਥਰੂਮ ਵੱਖਰਾ ਹੀ ਹੈ ਨਾ ਜੀ।
ਹਾਂਜੀ, ਬਾਥਰੂਮ ਆ ਜੇ।
ਤੇ ਇਹ ਵੀ ਬੈੱਡਰੂਮ ਆ ਗਿਆ।
ਇੱਕ ਹੈ ਵੀ ਆਪਣਾ ਬੈੱਡਰੂਮ ਆ ਗਿਆ।
ਚਲੋ ਲਓ ਜੀ, ਵੇਖੋ ਬਹੁਤ ਵਧੀਆ ਬਣਾਇਆ ਵਾ। ਤੇ
ਆ ਆਪਣਾ ਖੁੱਲਾ ਏਰੀਆ ਆ ਗਿਆ
ਹਾਂਜੀ,
ਇੱਧਰ ਆਪਣਾ।
ਬਾਹਰ ਵੀ ਹੈਗਾ ਨਾ, ਆ ਜਾਓ ਬਾਹਰ ਵੀ ਦਿਖਾ ਦੇ ਗੋਰਾ।
ਹਾਂਜੀ
ਬਾਹਰ ਨੂੰ ਜਿਵੇਂ ਇੱਥੇ ਕਈਆਂ ਨੇ ਪੈਗ ਪੁੱਗ ਲਾਣੇ ਹੁਣ ਬਹਿ ਸਕਦੇ ਆ ਕੇ।
ਹਾਂਜੀ।
ਥਾਂ ਆਹ ਨਹੀਂ ਨਾਲ ਦਾ ਨਾ ਜੀ ਆਪਣਾ, ਇਹ ਹੋਰ ਕਿਸੇ ਦਾ।
ਨਹੀਂ, ਇਹ ਨਹੀਂ ਜੀ। ਹਾਂਜੀ,
ਠੀਕ ਆ, ਚਲੋ।
ਤੇ ਵੀਰ ਜੀ, ਫਿਰ ਇਹਦੇ ਆਪਣਾ ਤੁਸੀਂ ਰੇਟ ਰੂਟ ਕੀ ਰੱਖਿਆ?
ਇਹਦੀ ਵੀਰ ਜੀ ਜਿਹੜੀ ਡਿਮਾਂਡ ਆ, ਮੈਂ ਦੋ ਕਰੋੜ ਰੁਪਈਆ ਕਰਦਾ, ਬਾਕੀ ਮੌਕੇ ਤੇ ਔਨ ਟੇਬਲ ਹੋ ਜਾਏਗਾ।
ਅੱਛਾ, ਦੋ ਕਰੋੜ ਰੁਪਈਆ, ਬਾਕੀ ਮੌਕੇ ਤੇ ਕਰ ਦੋਗੇ।
ਹਾਂਜੀ, ਬਾਕੀ ਹਾਂਜੀ।
ਇਹ ਹੁਣ ਤੁਸੀਂ ਜਿਹੜਾ ਰੇਟ ਇੱਥੇ ਕੀ ਚੱਲਦਾ ਵੈਸੇ ਮਰਲੇ ਦਾ?
ਇੱਥੇ ਵੀਰ ਜੀ ਜਿਹੜਾ ਲਾਗੇ ਮੇਰੇ ਰੇਟ ਚੱਲਣ ਡਿਆ ਦੋ ਲੱਖ, ਢਾਈ ਲੱਖ, ਤਿੰਨ ਲੱਖ ਤੱਕ ਮਰਲਾ ਵਿਕਣ ਡਿਆ, ਦੋ ਤੋਂ ਤਿੰਨ ਦੇ ਵਿੱਚ।
ਦੋ ਲੱਖ ਦੋ ਲੱਖ ਦੇ ਵਿੱਚ ਪਲੇਨ ਥਾਂ ਦਾ, ਸ਼ਦੋਰ ਤਾਂ ਹੁਣ ਵੱਖਰੀ ਆ।
ਹਾਂਜੀ, ਪਲੇਨ ਥਾਂ ਸਟੋਰ ਤੇ ਵੱਖਰੀ ਹੈ ਜੀ।
ਹਾਂ ਬਿਲਕੁਲ ਜੀ, ਬਿਲਕੁਲ। ਤੇ ਫਿਰ ਇਹਦੇ 'ਚ ਕਿੰਨਾ ਕੁ ਫਿਰ ਤੁਸੀਂ ਲੈਸ ਲੂਸ ਕਰ ਦੋਗੇ?
ਬਾਕੀ ਔਨ ਟੇਬਲ ਬੈਠਿਆਂ ਜੋ ਮਾਰ, ਹਾਂਜੀ, ਉਹ ਤੇ ਮੌਕੇ ਤੇ ਹੋਏਗਾ ਮਾਣ ਤਾਣ।
ਹਾਂ ਬਿਲਕੁਲ ਜੀ, ਹਾਂ ਹਨਾ ਜੀ, ਬਿਲਕੁਲ। ਤੇ ਬਾਕੀ ਕੋਈ ਗੱਲ ਨਹੀਂ, ਮੌਕੇ 'ਤੇ ਹੋ ਜਾਊਗਾ ਮਾਨਤਾਨ।
ਹਾਂਜੀ
ਤੇ ਚਲੋ ਇਹਦਾ ਇੱਕ ਇਹ ਜਰੀਆ ਹੀ ਹੈ ਜੀ, ਕਈ ਇਹ ਨਹੀਂ ਪਤਾ ਹੁੰਦਾ ਨਾਲ ਦੇ ਬੰਦੇ ਨੇ ਖਰੀਦ ਲੈਣੀ ਆ, ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ
ਤੇ ਤੁਹਾਨੂੰ ਪਤਾ ਕੰਮ ਹੀ ਅੱਜ ਕੱਲ੍ਹ ਇਹੋ ਜਿਹਾ ਚੱਲੀ ਜਾਂਦਾ ਜੀ।
ਹਾਂਜੀ ਹਾਂਜੀ
ਤੇ ਆ ਜਾਓ ਫਿਰ ਇੱਕ ਵਾਰੀ ਫਿਰ ਗੋਰਾ ਵਿਖਾ ਦੇ, ਜਿਹੜਾ ਦੁਕਾਨ ਦਾ ਗੇੜਾ ਵੀ ਕਢਾ ਰਹੀ ਆ। ਦੁਕਾਨ ਬਾਈ ਨੇ ਬਹੁਤ ਸੋਹਣੀ ਬਣਾਈ ਆ। ਤੇ ਆਹ ਦਾ ਕਰਿਆਨੇ ਦੀ ਦੁਕਾਨ ਵੀ, ਉਹ ਵੀ ਇੱਕ ਰੁਜ਼ਗਾਰ ਆ, ਇਹ ਜਿਹੜਾ ਮਰਜ਼ੀ ਮੇਰਾ ਵੀਰ ਭੈਣ ਭਰਾ ਕਰ ਸਕਦਾ ਆ ਕੇ।
ਹਾਂਜੀ
ਲਿਆਓ। ਕਿੰਨੇ ਭਾਈ, ਦੋ ਹੋਏ ਤੁਸੀਂ?
ਹਾਂਜੀ ਅਸੀਂ ਦੋ ਭਾਈ।
ਅੱਛਾ, ਇੱਕ ਬਾਈ ਦੀ ਫੈਮਿਲੀ ਬਾਹਰ ਆ ਹੈ,
ਹਾਂਜੀ, ਉਹ ਛੋਟਾ ਵੀਰ ਜਿਹੜਾ ਉਹ ਕੈਨੇਡਾ ਹੈ।
ਠੀਕ ਆ। ਇਹ ਦੁਕਾਨ ਆ ਗਈ ਨਾ ਜੀ ਆਪਣੀ ਕਰਿਆਨੇ ਦੀ।
ਹਾਂਜੀ।
ਇਹ ਵੀਰ ਜੀ ਫਿਰ ਦੁਕਾਨ ਦੋਗੇ ਨਾਲ ਐਂ ਹੀ ਦੋਗੇ ਸਾਰਾ ਰੈਕ ਰੂਕ ਲੱਗੇ?
ਹਾਂ, ਨਹੀਂ, ਅਸੀਂ ਆਪਣਾ ਸਮਾਨ ਕੱਢ ਲਾਂਗੇ ਜੀ, ਦੁਕਾਨ ਖਾਲੀ ਦਾਂਗੇ,
ਹਾਂਜੀ, ਸਮਾਨ ਤਾਂ ਚਲੋ ਕੱਢਣਾ, ਜਿਹੜੀ ਆ ਰੈਕ ਆ, ਹਾਂ ਵਿੱਚ ਸਮਾਨ ਤਾਂ ਚਲੋ ਕੱਢਣਾ ਹੀ ਪਊਗਾ ਜੀ।
ਇਹ ਵਿੱਚੇ ਦਾਂਗੇ ਜੀ। ਹਾਂਜੀ ਹਾਂਜੀ ਹਾਂਜੀ।
ਰੈਕ ਦਾ ਫਿਰ ਚਲੋ ਹਨਾ ਵਿੱਚ ਹੀ ਦੇਣੇ ਪੈਣੇ ਆ। ਠੀਕ, ਤੇ ਗੋਰੇ ਕਰੀ ਬਾਹਰੋਂ ਵਿਖਾ ਦੇ, ਉਧਰ ਵੀ ਵਿਖਾ ਦਈਏ ਆਪਾਂ।
ਇੱਕ ਇੱਧਰ,
ਗੇਟ ਵੱਖਰਾ ਵੀ ਹੈਗਾ। ਤੇ ਅੱਛਾ, ਇੱਕ ਇਹ ਵੀ ਦੁਕਾਨ, ਦੋ ਦੁਕਾਨਾਂ ਆ ਗਈਆਂ।
ਇੱਕ ਇਹ ਵੀ ਦੁਕਾਨ ਆ,
ਆਹ ਦੇਖੋ, ਬਾਰਾਂ ਬਾਰਾਂ ਫੁੱਟੇ ਹੋਣੇ ਜੀ ਕਿ ਦਸ ਫੁੱਟੀ ਆ?
ਇਹ ਦਸ ਫੁੱਟੀ।
ਦਸ ਫੁੱਟ ਵਾਲੀ ਆ। ਇੱਕ ਬਾਹਰੋਂ ਵੀ ਦਿਖਾ ਦੇ ਮਾੜਾ ਜਿਹਾ। ਤੇ ਇਹ ਆ ਗਿਆ ਤੁਹਾਡਾ ਮੇਨ ਗੇਟ ਤੂੜੀ ਤਾੜੀ ਦਾ, ਠੀਕ ਆ।
ਹਾਂਜੀ, ਇਹ ਵੀ ਇੱਕ ਮੇਨ ਗੇਟ, ਤੂੜੀ ਦਾ ਸਟੋਰ,
ਆਹ ਦਿਖਾ ਦੇ ਕੋਲ, ਬਸ ਠੀਕ ਆ। ਆ ਗਲੀ ਵਿਖਾ ਦੇ, ਪੱਚੀ ਫੁੱਟ ਹਨਾ ਜੀ ਗੱਡੀ ਗਲੀ ਹੈਗੀ ਆ।
ਪੱਚੀ ਫੁੱਟ ਗਲੀ,
ਦੋ ਕਰੋੜ ਕਿੰਨਾ ਦੱਸਿਆ ਜੀ?
ਦੋ ਕਰੋੜ ਮੌਕੇ ਡਿਮਾਂਡ ਦੋ ਕਰੋੜ।
ਦੋ ਕਰੋੜ ਪੂਰਾ ਹੀ। ਚਲੋ ਬਾਕੀ ਮੌਕੇ ਤੇ, ਕਿਉਂਕਿ ਵੱਡਾ ਕੰਮ ਹੈ ਜੀ ਇਹ, ਇਹ ਫਿਰ ਬਹਿ ਕੇ ਗੱਲ ਹੋਣੀ ਆ ਹਨਾ ਜੀ।
ਹਾਂਜੀ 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 ਹਾਂਜੀ
ਇਹਦਾ ਹੁਣ ਸਮਝ ਲਓ ਇੱਕ ਤੁਹਾਡੇ ਤੇ ਪੋਸਟ ਦਾ ਕੰਮ ਕਰ ਦੇਣਾ ਇਹ। ਚਲੋ ਜੇ ਕਿਸੇ ਭੈਣ ਭਰਾ ਨੂੰ ਪਤਾ ਲੱਗ ਜੇ ਤੇ ਉਹ ਖਰੀਦ ਸਕਦਾ ਆ ਕੇ।
ਬਸ ਜੀ ਬਸ। ਹਾਂਜੀ
ਤੇ ਮੇਨ ਸਾਹਮਣੇ ਬੱਸ ਅੱਡਾ ਆ ਗਿਆ, ਤੇ ਦਿਖਾ ਦੇ ਗੁਰਾ, ਉਹ ਸਾਹਮਣੇ ਬੱਸ ਅੱਡਾ ਆ ਗਿਆ।
ਹਾਂਜੀ, ਮੇਨ ਬੱਸ ਸਟੈਂਡ ਆ।
ਤੇ ਮੇਨ ਇੱਧਰ ਰੋਡ ਜਾਂਦਾ ਅਜਨਾਲੇ ਨੂੰ, ਇੱਧਰ ਜਾਂਦਾ ਡੇਰੇ ਨੂੰ, ਠੀਕ ਹੈ ਜੀ।
ਹਾਂਜੀ,
ਤੇ ਚਲੋ ਵੀਰ ਜੀ, ਹੋਰ ਕੁਝ ਕਹਿਣਾ ਚਾਹੋ?
ਮਿਹਰਬਾਨੀ ਵੀਰ ਜੀ ਤੁਹਾਨੂੰ।
ਤੇ ਬਾਕੀ ਫਿਰ ਤੁਸੀਂ ਆਪਣਾ ਨੰਬਰ ਬੋਲ ਦਿਓ ਇੱਕ ਵਾਰੀ,
ਮੇਰਾ ਨਾਮ ਹੈਗਾ ਵੀਰ ਜੀ ਪਰਮਿੰਦਰ ਸਿੰਘ, ਸਾਨੋ ਸਰਦਾਰ ਜਸਪਾਲ ਸਿੰਘ, ਪਿੰਡ ਰਮਦਾਸ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ। ਮੋਬਾਈਲ ਨੰਬਰ ਹੈਗਾ ਮੇਰਾ ਅਠਾਨਵੇਂ ਸੱਤ ਸੌ ਪਚੱਤਰ ਉਨੱਤੀ ਇੱਕ ਪਚੱਤਰ।
ਤੇ ਜੇ ਕਿਸੇ ਵੀ ਵੀਰ ਨੇ ਲੈਣੀ ਹੋਵੇ ਵੀਰ ਨੂੰ ਕੰਟੈਕਟ ਕਰ ਲਿਆ ਜੀ, ਕੋਈ ਵੱਡਾ ਸੌਦਾ ਬਹਿ ਗੱਲ ਹੋਣੀ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।